ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗੰਨੇ ਦੇ ਸੰਬੰਧ ਵਿੱਚ ਆਪਾਂ ਪ੍ਰੋਟੈਸਟ ਦਾ ਜਿਹੜਾ ਆਗਾਜ਼ ਕੀਤਾ ਸੀ, 21 ਤਰੀਕ ਨੂੰ ਜਲੰਧਰ ਜਿਹੜਾ ਹਾਈਵੇ ਜਾਮ ਕਰਨ ਦਾ ਸੱਦਾ ਸੀ, ਪਰ ਸਰਕਾਰ ਨੇ ਅੱਜ 20 ਤਰੀਕ ਨੂੰ ਮੀਟਿੰਗ ਬੁਲਾਈ, ਜਿਹੜੀ ਕਿ ਸਾਡੀ ਮੀਟਿੰਗ ਜਿਹੜੀ ਹੈ ਉਹ ਚੀਫ ਸੈਕਟਰੀ ਐਗਰੀਕਲਚਰ ਡਾਕਟਰ ਅਰਸ਼ਦੀਪ ਜੀ IAS ਉਹਨਾਂ ਦੇ ਨਾਲ ਹੋਈ ਹੈ। ਨਾਲ ਉਹਨਾਂ ਦੇ ਕੇਨ ਕਮਿਸ਼ਨਰ ਸੀਗੇ ਅਮਰੀਕ ਸਿੰਘ ਜੀ। ਸੋ ਉਹਨਾਂ ਨੇ ਮੀਟਿੰਗ ਦੇ ਵਿੱਚ ਇਸ ਗੱਲ ਦਾ ਭਰੋਸਾ ਦਵਾਇਆ ਹੈ ਕਿ ਤੁਹਾਡਾ ਗੰਨੇ ਦਾ ਰੇਟ ਤੇ ਜਿਹੜਾ ਮਿੱਲਾਂ ਚਲਾਉਣ ਦੀ ਡੇਟ, ਇਹ ਸੋਮਵਾਰ ਤੱਕ ਅਨਾਉਂਸ ਕਰ ਦਿੱਤਾ ਜਾਏਗਾ। ਬਿਲਕੁਲ ਫਾਈਨਲ ਹੋ ਜਾਏਗਾ ਕਿ ਸੋਮਵਾਰ ਨੂੰ ਉਹਨਾਂ ਨੇ ਮੀਟਿੰਗ ਬੁਲਾ ਲਈ ਹੈ ਸਰਕਾਰ ਨੇ ਆਪਣੀ, ਉਹਨਾਂ ਦੀ ਸਾਰੀ ਡਿਪਾਰਟਮੈਂਟ ਦੀ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ 24 ਤੱਕ ਦਾ ਸਮਾਂ ਦਿਓ। 24 ਤਰੀਕ ਤੱਕ ਅਸੀਂ ਮੰਨ ਲਿਆ, ਸਾਰੀਆਂ ਜਥੇਬੰਦੀਆਂ ਜਿੰਨੀਆਂ ਮੀਟਿੰਗ 'ਚ ਗਈਆਂ ਸੀ, ਕਿ 24 ਤੱਕ ਦਾ ਸਮਾਂ ਦਿੱਤਾ ਹੈ। ਜੇ 24 ਤੱਕ ਸਰਕਾਰ ਅਨਾਉਂਸ ਨਹੀਂ ਕਰਦੀ ਤੇ ਫਿਰ ਅਗਲੀ ਰਣਨੀਤੀ ਜਿਹੜੀ ਹਾਈਵੇ ਜਾਮ ਕਰਨ ਦੀ, ਉਹ 24 ਨੂੰ ਹੀ ਤੈਅ ਕਰਕੇ ਅਨਾਉਂਸ ਕਰ ਦਿਆਂਗੇ। ਸੋ ਹੁਣ ਬੇਨਤੀ ਹੈ ਕਿ ਜਿਹੜਾ 21 ਤਰੀਕ ਦਾ ਕੱਲ੍ਹ ਦਾ ਸੱਦਾ ਸੀ, ਉਹਨੂੰ ਹਜੇ ਪੋਸਟਪੋਨ ਕੀਤਾ ਜਾ ਰਿਹਾ। ਕੱਲ੍ਹ ਦਾ ਦਿਨ ਜਿਹੜਾ ਪ੍ਰੋਟੈਸਟ ਜਿਹੜਾ ਨਹੀਂ ਹੋਏਗਾ ਹਾਈਵੇ ਤੇ। ਸੋ ਇਸ ਕਰਕੇ ਆਪਾਂ 24 ਤਰੀਕ ਤੱਕ ਵੇਟ ਕਰਾਂਗੇ ਸਰਕਾਰ ਦੀ, ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।